ਮੇਰੀ ਸੱਸ ਨੂੰ ਮਰੇ ਚਾਰ ਮਹੀਨੇ ਹੋ ਗਏ ਸੀ। ਮੇਰਾ ਸਹੁਰਾ ਬਹੁਤ ਇਕੱਲਾ ਸੀ ਤੇ ਉਦਾਸ ਵੀ ਰਹਿੰਦਾ। ਉਸ ਦਾ ਦਿਲ ਕਿਸੇ ਕੰਮ ਵਿੱਚ ਨਹੀਂ ਲੱਗਦਾ ਸੀ। ਥੋੜ੍ਹੇ ਦਿਨਾਂ ਤੋਂ ਬਾਅਦ ਮੈਂ ਵੇਖਿਆ ਕਿ ਉਹ ਮੈਨੂੰ ਬਹੁਤ ਹੀ ਅਜੀਬ ਨਜ਼ਰ ਨਾਲ ਵੇਖਦੇ ਸੀ। ਮੈਂ ਉਹਨਾਂ ਦੀਆਂ ਇਸ ਹਰਕਤਾਂ ਤੋਂ ਬਹੁਤ ਤੰਗ ਆ ਗਈ ਸੀ। ਕਈ ਵਾਰ ਤਾਂ ਮੈਂ ਸੋਚਿਆ ਸੀ ਕਿ ਮੈਂ ਉਹਨਾਂ ਨੂੰ ਖੁਸ਼ ਕਰ ਦੇਵਾਂ ਤਾਂ ਕਿ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਵੇ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗੂਗਾ। ਇਸ ਲਈ ਮੈਂ ਹਮੇਸ਼ਾ ਹੀ ਉਹਨਾਂ ਨੂੰ ਫਿਰ ਇੱਕ ਦਿਨ ਮੈਂ ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਵਧੀਆ ਹੈ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਮੇਰੀ ਉਮਰ ਸਤਾਈ ਕੁ ਸਾਲ ਦੀ ਸੀ। ਮੇਰਾ ਘਰ ਵਾਲਾ ਰੋਹਨ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ। ਸਾਡੇ ਵਿਆਹ ਨੂੰ ਤਿੰਨ ਸਾਲ ਹੋ ਗਏ ਸੀ, ਪਰ ਹਾਲੇ ਤੱਕ ਬੱਚਾ ਨਹੀਂ ਹੋਇਆ ਸੀ। ਮੈਂ ਬਹੁਤ ਇਲਾਜ ਕਰਵਾਇਆ। ਘਰ ਵਿੱਚ ਮੈਂ, ਮੇਰਾ ਘਰ ਵਾਲਾ ਤੇ ਮੇਰੇ ਸੱਸ ਸਹੁਰਾ ਸੀ। ਜ਼ਿੰਦਗੀ ਬਹੁਤ ਵਧੀਆ ਨਿਕਲ ਰਹੀ ਸੀ। ਫਿਰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਦਰਅਸਲ ਮੇਰੀ ਸੱਸ ਦਾ ਦਿਲ ਦਾ ਦੌਰਾ ਪੈਣ ਨਾਲ ਦੇਹਾਂਤ ਹੋ ਗਿਆ ਸੀ, ਜਿਸ ਕਰਕੇ ਉਹ ਇਸ ਦੁਨੀਆ ਤੋਂ ਚਲੀ ਗਈ। ਸਾਰੇ ਘਰ ਵਿੱਚ ਸੋਗ ਫੈਲ ਗਿਆ ਸੀ ਤੇ ਉਸ ਤੋਂ ਬਾਅਦ ਤਾਂ ਮੇਰਾ ਸਹੁਰਾ ਬਹੁਤ ਹੀ ਜ਼ਿਆਦਾ ਦੁਖੀ ਰਹਿਣ ਲੱਗਾ। ਹਮੇਸ਼ਾ ਇਕੱਲੇ ਬੈਠ ਕੇ ਹੀ ਰੋਂਦੇ ਰਹਿੰਦੇ। ਮੈਂ ਤੇ ਮੇਰਾ ਘਰ ਵਾਲਾ ਉਹਨਾਂ ਨੂੰ ਬਹੁਤ ਸਮਝਾਉਂਦੇ, ਪਰ ਕੁਝ ਦਿਨ ਤਾਂ ਉਹ ਸਹੀ ਰਹਿੰਦੇ ਤੇ ਉਹਨਾਂ 'ਤੇ ਅਸਰ ਰਹਿੰਦਾ, ਫਿਰ ਉਹੀ ਹਾਲ ਹੋ ਜਾਂਦਾ। ਪਰ ਹੁਣ ਅਸੀਂ ਕਰ ਵੀ ਕੀ ਸਕਦੇ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ ਘੱਟੋ ਘੱਟ ਛੇ ਮਹੀਨੇ ਬੀਤ ਗਏ। ਅਸੀਂ ਕੁਝ ਸਮੇਂ ਲਈ ਉਹਨਾਂ ਨੂੰ ਮੇਰੀ ਨਣਦ ਦੇ ਘਰ ਭੇਜ ਦਿੱਤਾ, ਕਿਉਂਕਿ ਡਾਕਟਰ ਨੇ ਕਿਹਾ ਸੀ ਕਿ ਉਹਨਾਂ ਨੂੰ ਇਸ ਮਾਹੌਲ ਤੋਂ ਤੇ ਇਸ ਘਰ ਤੋਂ ਕੁਝ ਦਿਨਾਂ ਲਈ ਦੂਰ ਭੇਜ ਦੇਵੋ ਤਾਂ ਕਿ ਉਹਨਾਂ ਦੇ ਉੱਤੇ ਪੁਰਾਣੀਆਂ ਯਾਦਾਂ ਦਾ ਅਸਰ ਘੱਟ ਹੋ ਜਾਵੇ। ਇਸ ਲਈ ਉਹ ਮੇਰੀ ਨਣਦ ਕੋਲ ਚਲੇ ਗਏ ਸੀ ਅਤੇ ਸਾਨੂੰ ਵੀ ਇਹ ਸੀ ਕਿ ਚਲੋ ਹੁਣ ਕੁਝ ਉਹਨਾਂ 'ਚ ਸੁਧਾਰ ਹੋ ਜਾਊਗਾ। ਜਦੋਂ ਤਿੰਨ ਮਹੀਨਿਆਂ ਬਾਅਦ ਮੇਰੀ ਨਣਦ ਕੋਲੋਂ ਆਏ ਤਾਂ ਕੋਈ ਖਾਸ ਅਸਰ ਨਹੀਂ ਸੀ, ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਉਹਨਾਂ ਦਾ ਵਰਤਾਅ ਮੇਰੇ ਲਈ ਬਹੁਤ ਅਜੀਬ ਹੋ ਗਿਆ ਸੀ। ਉਹ ਹਮੇਸ਼ਾ ਹੀ ਮੇਰੇ ਵੱਲ ਘੂਰ-ਘੂਰ ਕੇ ਵੇਖਦੇ ਤੇ ਫਿਰ ਕਦੀ-ਕਦੀ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਵੀ ਕਰਦੇ। ਉਹਨਾਂ ਦੀ ਇਹ ਹਰਕਤ ਮੈਨੂੰ ਬਹੁਤ ਹੀ ਅਜੀਬ ਲੱਗਦੀ ਸੀ, ਕਿਉਂਕਿ ਇਸ ਤੋਂ ਪਹਿਲਾਂ ਅੱਜ ਤੱਕ ਮੈਂ ਕਦੀ ਵੀ ਉਹਨਾਂ ਦੇ ਨਾਲ ਅਜਿਹਾ ਵਰਤਾਅ ਨਹੀਂ ਕੀਤਾ ਸੀ ਤੇ ਨਾ ਹੀ ਉਹਨਾਂ ਨੇ ਮੇਰੇ ਨਾਲ ਕੁਝ ਅਜਿਹਾ ਕੀਤਾ। ਕਦੀ ਤਾਂ ਸੋਚਦੀ ਕਿ ਰੋਹਨ ਨੂੰ ਸਭ ਦੱਸ ਦੇਵਾਂ, ਫਿਰ ਸੋਚਦੀ ਕਿ ਰੋਹਨ ਨਾਲ ਗੱਲ ਕਰਾਂਗੀ ਤਾਂ ਮੈਨੂੰ ਉਹਨਾਂ ਨੇ ਗੁੱਸੇ ਹੋਣਾ ਕਿ ਮੈਂ ਉਹਨਾਂ ਦੇ ਪਿਓ 'ਤੇ ਇਲਜ਼ਾਮ ਲਾ ਰਹੀ ਹਾਂ। ਜੇ ਉਸ ਨੇ ਸੱਚ ਨਾ ਮੰਨਿਆ ਤਾਂ ਫਿਰ ਮੈਂ ਕੀ ਕਰਾਂਗੀ। ਕਦੀ ਸੋਚਦੀ ਸ਼ਾਇਦ ਮੇਰਾ ਵਹਿਮ ਹੀ ਹੋਵੇ, ਪਰ ਇੱਕ ਦਿਨ ਜੋ ਉਹਨਾਂ ਨੇ ਕੀਤਾ ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੈਂ ਸੋਚਿਆ ਹੀ ਨਹੀਂ ਸੀ ਕਿ ਕਦੀ ਉਹ ਇਹ ਸਭ ਕੁਝ ਵੀ ਕਰ ਸਕਦੇ ਨੇ। ਮੈਂ ਜਿੱਦਾਂ ਹੀ ਬਾਥਰੂਮ ਵਿੱਚ ਜਾਣ ਲੱਗੀ, ਉਹ ਪਹਿਲਾਂ ਤੋਂ ਹੀ ਉੱਥੇ ਸੀ। ਮੈਂ ਕੁਝ ਚਿਰ ਬਾਹਰ ਰੁਕ ਗਈ ਕਿ ਚਲੋ ਉਹਨਾਂ ਨੇ ਬਾਹਰ ਆ ਹੀ ਜਾਣਾ, ਮੈਂ ਫੇਰ ਚਲੀ ਜਾਊਂਗੀ, ਪਰ ਅੰਦਰੋਂ ਤਾਂ ਅਜੀਬ ਆਵਾਜ਼ਾਂ ਆ ਰਹੀਆਂ ਸੀ। ਉਹਨਾਂ ਦੀਆਂ ਆਵਾਜ਼ਾਂ ਨਾਲ ਮੈਨੂੰ ਤਾਂ ਬੁਰੀ ਤਰ੍ਹਾਂ ਡਰ ਲੱਗ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਇੰਨੀ ਦੇਰ ਤੋਂ ਆਖਰ ਉਹ ਬਾਥਰੂਮ ਦੇ ਵਿੱਚ ਕੀ ਕਰ ਰਹੇ ਹੋਣਗੇ। ਮੈਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨਾਂ ਨੇ ਮੇਰੀ ਆਵਾਜ਼ ਹੀ ਨਹੀਂ ਸੁਣੀ। ਮੈਂ ਆਪਣੇ ਕਮਰੇ ਵਿੱਚ ਆ ਗਈ ਸੀ ਕਿਉਂਕਿ ਮੇਰਾ ਦਿਮਾਗ ਹੀ ਕੰਮ ਨਹੀਂ ਕਰ ਰਿਹਾ ਸੀ ਕਿ ਮੈਂ ਕੀ ਕਰਾਂ, ਆਖਰ ਇਹ ਸਭ ਕੁਝ ਕੀ ਚੱਲ ਰਿਹਾ ਸੀ। ਇਹੀ ਸੋਚ ਕੇ ਮੈਂ ਪੂਰੀ ਰਾਤ ਸੌਂ ਹੀ ਨਾ ਸਕੀ ਅਤੇ ਮੈਂ ਪੂਰੀ ਰਾਤ ਜਾਗਦੀ ਰਹੀ। ਮੈਨੂੰ ਨੀਂਦ ਨਹੀਂ ਆ ਰਹੀ ਸੀ ਕਿਉਂਕਿ ਇੰਨੇ ਦਿਨਾਂ ਤੋਂ ਜੋ ਕੁਝ ਚੱਲ ਰਿਹਾ ਸੀ ਉਹ ਬੜਾ ਹੀ ਅਜੀਬ ਸੀ। ਮੈਨੂੰ ਉਸਨੇ ਹੈਰਾਨ ਕਰ ਦਿੱਤਾ ਸੀ। ਇੱਦਾਂ ਹੀ ਕਰਦੇ ਕਰਦੇ ਪਤਾ ਨਹੀਂ ਕਦੋਂ ਅੱਖ ਲੱਗ ਗਈ। ਦੂਜੇ ਦਿਨ ਰੋਹਨ ਨੇ ਸ਼ਹਿਰ ਤੋਂ ਬਾਹਰ ਕਿਸੇ ਕੰਮ ਲਈ ਜਾਣਾ ਸੀ ਤੇ ਪੂਰੇ ਪੰਜ ਦਿਨਾਂ ਲਈ ਉਹ ਘਰ ਤੋਂ ਬਾਹਰ ਸੀ। ਮੈਂ ਉੱਠ ਕੇ ਸਵੇਰੇ ਸਵੇਰੇ ਉਹਨਾਂ ਦੀ ਪੈਕਿੰਗ ਕਰ ਦਿੱਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਨਾਸ਼ਤਾ ਕੀਤਾ ਤੇ ਉਹ ਚਲੇ ਗਏ ਸੀ। ਹੁਣ ਘਰ ਵਿੱਚ ਮੈਂ ਤੇ ਮੇਰਾ ਸਹੁਰਾ ਹੀ ਸੀ। ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ। ਡਰ ਦੇ ਮਾਰੇ ਮੇਰੀ ਰੂਹ ਕੰਬ ਰਹੀ ਸੀ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਪੂਰਾ ਦਿਨ ਘਰ ਦਾ ਕੰਮ ਕੀਤਾ ਅਤੇ ਕੰਮ ਕਰਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਥਕਾਵਟ ਜਿਹੀ ਲੱਗ ਰਹੀ ਸੀ ਤੇ ਹਲਕੀ-ਹਲਕੀ ਨੀਂਦ ਵੀ ਆ ਰਹੀ ਸੀ ਅਤੇ ਮੇਰੀਆਂ ਅੱਖਾਂ ਬੰਦ ਹੋ ਰਹੀਆਂ ਸੀ। ਦਰਅਸਲ ਗਰਮੀ ਦਾ ਸਮਾਂ ਸੀ ਤੇ ਸ਼ਾਮ ਦੇ ਪੰਜ ਵੱਜ ਰਹੇ ਸੀ। ਮੈਨੂੰ ਪਤਾ ਹੀ ਨਾ ਲੱਗਾ ਕਦੋਂ ਅੱਖ ਬੰਦ ਹੋ ਗਈ। ਉਸ ਦਿਨ ਗਰਮੀ ਬਹੁਤ ਸੀ ਤੇ ਮੈਂ ਆਪਣਾ ਨਾਈਟ ਸੂਟ ਪਾ ਲਿਆ ਸੀ ਅਤੇ ਮੈਂ ਆਪਣੇ ਕਮਰੇ ਵਿੱਚ ਬੈੱਡ ਦੇ ਉੱਤੇ ਪੱਖੇ ਥੱਲੇ ਆਰਾਮ ਕਰ ਰਹੀ ਸੀ। ਕੁਝ ਚਿਰ ਬਾਅਦ ਮੈਨੂੰ ਮਹਿਸੂਸ ਹੋਇਆ ਜਿੱਦਾਂ ਮੈਂ ਆਪਣੇ ਘਰ ਵਾਲੇ ਦੇ ਨਾਲ ਹੋਵਾਂ, ਪਰ ਮੈਂ ਸਮਝ ਨਹੀਂ ਪਾ ਰਹੀ ਸੀ ਕਿ ਆਖਰ ਇਹ ਸਭ ਕੁਝ ਕੀ ਸੀ। ਮੈਂ ਇੱਕਦਮ ਘਬਰਾ ਕੇ ਉੱਠੀ ਤੇ ਆਪਣੇ ਕੱਪੜੇ ਠੀਕ ਕਰਨ ਲੱਗੀ। ਮੈਂ ਵੇਖਿਆ ਕਿ ਮੇਰਾ ਸਹੁਰਾ ਮੇਰੇ ਕੋਲ ਬੈਠਾ ਸੀ। ਮੈਂ ਤਾਂ ਉਸ ਨੂੰ ਵੇਖ ਕੇ ਚੌਂਕ ਹੀ ਗਈ। ਜਦੋਂ ਮੈਂ ਪੁੱਛਿਆ ਕਿ ਤੁਹਾਨੂੰ ਕੋਈ ਕੰਮ ਸੀ ਤਾਂ ਉਹ ਕਹਿਣ ਲੱਗੇ ਕਿ ਮੈਂ ਇੱਕ ਕੱਪ ਦੁੱਧ ਲੈਣਾ ਸੀ। ਮੈਂ ਤੈਨੂੰ ਬਹੁਤ ਆਵਾਜ਼ਾਂ ਦਿੱਤੀਆਂ, ਪਰ ਤੂੰ ਸੁੱਤੀ ਪਈ ਸੀ। ਜਦੋਂ ਮੈਂ ਅੰਦਰ ਆਇਆ ਤਾਂ ਵੇਖਿਆ ਕਿ ਤੈਨੂੰ ਕੋਈ ਹੋਸ਼ ਨਹੀਂ, ਇਸ ਲਈ ਮੈਂ ਇੱਥੋਂ ਹੁਣ ਜਾਣ ਲੱਗਾ ਸੀ ਕਿ ਚਲੋ ਤੈਨੂੰ ਕਿਉਂ ਜਗਾਉਣਾ, ਮੈਂ ਆਪੇ ਹੀ ਦੁੱਧ ਗਰਮ ਕਰ ਲੈਂਦਾ। ਜਿੱਦਾਂ ਹੀ ਮੈਂ ਜਾਣ ਲੱਗਾ ਤੂੰ ਉੱਠ ਗਈ, ਇਸ ਲਈ ਮੈਂ ਇਸ ਕਮਰੇ ਵਿੱਚ ਆਇਆ ਸੀ। ਮੈਂ ਫਟਾਫਟ ਬੈੱਡ ਤੋਂ ਖੜ੍ਹੀ ਹੋ ਗਈ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੱਲੋ, ਮੈਂ ਤੁਹਾਡੇ ਲਈ ਦੁੱਧ ਕਮਰੇ ਵਿੱਚ ਲੈ ਕੇ ਆਉਂਦੀ ਹਾਂ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਮੈਂ ਆਪਣੀ ਚੁੰਨੀ ਠੀਕ ਕੀਤੀ ਅਤੇ ਪੰਦਰਾਂ ਮਿੰਟ ਬਾਅਦ ਮੈਂ ਇੱਕ ਕੱਪ ਦੁੱਧ ਦਾ ਲੈ ਕੇ ਉਹਨਾਂ ਦੇ ਕਮਰੇ ਦੇ ਵਿੱਚ ਗਈ। ਜਿੱਦਾਂ ਹੀ ਮੈਂ ਕਮਰੇ ਵਿੱਚ ਗਈ, ਉਹ ਬੈਠੇ ਰੋ ਰਹੇ ਸੀ। ਉਹਨਾਂ ਨੂੰ ਵੇਖ ਕੇ ਮੈਨੂੰ ਅਜੀਬ ਮਹਿਸੂਸ ਹੋ ਰਿਹਾ ਸੀ। ਜਦੋਂ ਮੈਂ ਪੁੱਛਿਆ ਕਿ ਕੀ ਹੋਇਆ, ਪਹਿਲਾਂ ਤਾਂ ਉਹ ਚੁੱਪ ਰਹੇ ਅਤੇ ਫਿਰ ਬਾਅਦ ਵਿੱਚ ਉਹ ਕਹਿਣ ਲੱਗੇ ਕਿ ਮੈਨੂੰ ਤੇਰੀ ਸੱਸ ਦੀ ਬਹੁਤ ਯਾਦ ਆ ਰਹੀ ਹੈ ਅਤੇ ਮੈਨੂੰ ਉਸ ਦੀ ਕਮੀ ਮਹਿਸੂਸ ਹੋ ਰਹੀ ਹੈ। ਲੱਗਦਾ ਕਿ ਮੈਂ ਉਸ ਬਿਨਾਂ ਨਹੀਂ ਜੀ ਸਕਦਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਆਪਣੇ ਦਿਲ ਦੀ ਗੱਲ ਕਿਸ ਨਾਲ ਕਰਾਂ। ਮੇਰਾ ਵੀ ਦਿਲ ਕਰਦਾ, ਮੈਂ ਵੀ ਇਨਸਾਨ ਹਾਂ। ਹੁਣ ਮੈਂ ਕੋਈ ਉਮਰ ਵਿੱਚ ਛੋਟੀ ਤਾਂ ਨਹੀਂ ਸੀ ਜੋ ਉਹਨਾਂ ਦਾ ਇਸ਼ਾਰਾ ਨਾ ਸਮਝ ਸਕਦੀ। ਮੈਂ ਸਭ ਸਮਝ ਰਹੀ ਸੀ ਕਿ ਆਖਰ ਉਹ ਕੀ ਗੱਲ ਕਰ ਰਹੇ ਸੀ।
ਫਿਰ ਮੈਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ। ਜੇ ਤੁਸੀਂ ਕੋਈ ਗੱਲ ਕਰਨੀ ਹੋਵੇ ਤਾਂ ਤੁਸੀਂ ਮੇਰੇ ਨਾਲ ਕਰ ਸਕਦੇ ਹੋ। ਮੇਰੇ ਇੰਨਾ ਕਹਿਣ ਦੀ ਹੀ ਦੇਰ ਸੀ ਕਿ ਉਹਨਾਂ ਨੇ ਝੱਟ ਮੈਨੂੰ ਆਪਣੇ ਗਲ ਦੇ ਨਾਲ ਲਾ ਲਿਆ ਅਤੇ ਉੱਚੀ ਉੱਚੀ ਰੋਣ ਲੱਗੇ। ਮੈਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਸੀ। ਮੈਂ ਆਪਣੇ ਗਲੇ ਤੋਂ ਉਹਨਾਂ ਨੂੰ ਪਰੇ ਕੀਤਾ ਅਤੇ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਨਾਲ ਹਾਂ, ਕਿਉਂਕਿ ਮੈਨੂੰ ਵੀ ਬੜਾ ਅਜੀਬ ਲੱਗ ਰਿਹਾ ਸੀ। ਦਿਲ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆ ਰਹੇ ਸੀ, ਪਰ ਫਿਰ ਵੀ ਮੈਨੂੰ ਉਹਨਾਂ 'ਤੇ ਤਰਸ ਆ ਰਿਹਾ ਸੀ। ਮੈਂ ਕਰ ਵੀ ਕੀ ਸਕਦੀ ਸੀ? ਮੇਰੇ ਵਿੱਚ ਅਜੀਬ ਹੀ ਖਿਆਲ ਆ ਰਹੇ ਸੀ ਅਤੇ ਫਿਰ ਉਹਨਾਂ ਦਾ ਦਰਦ ਕਿੱਦਾਂ ਦੂਰ ਕਰ ਸਕਦੀ ਸੀ। ਮੈਂ ਸੋਚਿਆ ਕਿ ਇਹ ਸਮੱਸਿਆ ਦਾ ਹੱਲ ਘਰ ਵਿੱਚ ਹੀ ਕੱਢਿਆ ਜਾਵੇ ਤਾਂ ਚੰਗਾ ਹੈ। ਮੈਂ ਸੋਚਿਆ ਜੇ ਮੈਂ ਕੁਝ ਕਰ ਦੇਵਾਂ ਤਾਂ ਸ਼ਾਇਦ ਕਿਸੇ ਨੂੰ ਪਤਾ ਵੀ ਨਾ ਲੱਗੇ ਅਤੇ ਸਭ ਸਹੀ ਹੋ ਜਾਵੇ ਅਤੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਵੇ। ਮੈਂ ਦਿਲ 'ਤੇ ਪੱਥਰ ਰੱਖ ਕੇ ਉਹਨਾਂ ਦੀ ਗੱਲ ਮੰਨਣ ਲਈ ਆਪਣੇ ਆਪ ਨੂੰ ਰਾਜ਼ੀ ਕਰ ਲਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਹਾ ਲਓ। ਫਿਰ ਉਹ ਨਹਾਉਣ ਚਲੇ ਗਏ ਅਤੇ ਮੈਂ ਉਹਨਾਂ ਦੇ ਕੱਪੜੇ ਕੱਢ ਦਿੱਤੇ। ਜਦੋਂ ਵਾਪਸ ਆਏ ਤਾਂ ਮੈਂ ਉਹਨਾਂ ਵੱਲ ਵੇਖਿਆ, ਉਹ ਬਹੁਤ ਖੁਸ਼ ਸੀ। ਮੈਂ ਵੀ ਉਹਨਾਂ ਦਾ ਮੁਸਕਰਾ ਕੇ ਜਵਾਬ ਦਿੱਤਾ ਅਤੇ ਅਗਲੇ ਦਿਨ ਸਵੇਰੇ ਜਦੋਂ ਮੈਂ ਉਹਨਾਂ ਨੂੰ ਚਾਹ ਦੇਣ ਲਈ ਗਈ ਤਾਂ ਉਹ ਗੂੜ੍ਹੀ ਨੀਂਦ ਵਿੱਚ ਸੁੱਤੇ ਪਏ ਸੀ। ਮੈਂ ਉਸ ਕਮਰੇ ਵਿੱਚੋਂ ਵਾਪਸ ਆ ਗਈ ਅਤੇ ਰਸੋਈ ਵਿੱਚ ਆ ਕੇ ਆਪਣਾ ਕੰਮ ਕਰਨ ਲੱਗੀ। ਕੁਝ ਘੰਟੇ ਬਾਅਦ ਉਹ ਰਸੋਈ ਵਿੱਚ ਆਏ ਅਤੇ ਮੈਨੂੰ ਕਹਿਣ ਲੱਗੇ ਕਿ ਮੇਰੇ ਸਰੀਰ ਵਿੱਚ ਬਹੁਤ ਦਰਦ ਹੈ, ਤੂੰ ਇੱਦਾਂ ਕਰ, ਥੋੜ੍ਹਾ ਜਿਹਾ ਗਰਮ ਤੇਲ ਲੈ ਕੇ ਮੇਰੇ ਸਰੀਰ ਦੀ ਮਾਲਿਸ਼ ਕਰ ਦੇ। ਮੇਰੀਆਂ ਲੱਤਾਂ ਅਤੇ ਪੈਰਾਂ ਦੀ ਮਾਲਿਸ਼ ਕਰ ਦੇ, ਜਿਸ ਨਾਲ ਮੈਨੂੰ ਆਰਾਮ ਆਵੇ। ਮੈਂ ਹੁਣ ਕੀ ਕਰ ਸਕਦੀ ਸੀ? ਮੈਂ ਤੇਲ ਗਰਮ ਕੀਤਾ ਅਤੇ ਉਹਨਾਂ ਦੇ ਕਮਰੇ ਵਿੱਚ ਗਈ ਅਤੇ ਕਿਹਾ ਕਿ ਤੁਸੀਂ ਆਪ ਹੀ ਕਰ ਲਓ, ਮੈਨੂੰ ਬਹੁਤ ਕੰਮ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਮੀਨਾ, ਮੈਂ ਪੈਰਾਂ 'ਤੇ ਆਪ ਤੇਲ ਲਾ ਲਊਂਗਾ, ਤੂੰ ਇੱਦਾਂ ਕਰ, ਮੇਰੀ ਪਿੱਠ 'ਤੇ ਤੇਲ ਲਾ ਦੇ, ਕਿਉਂਕਿ ਉੱਥੇ ਮੇਰਾ ਹੱਥ ਨਹੀਂ ਜਾਣਾ। ਮੈਂ ਇੰਨਾ ਹੀ ਕਿਹਾ ਸੀ, ਉਸ ਤੋਂ ਬਾਅਦ ਉਹ ਬੈੱਡ 'ਤੇ ਲੰਮੇ ਪੈ ਗਏ ਅਤੇ ਮੈਂ ਉਹਨਾਂ ਦੀ ਪਿੱਠ ਦੀ ਮਾਲਿਸ਼ ਕਰਨ ਲੱਗੀ। ਮੈਨੂੰ ਉਹਨਾਂ ਉੱਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਆਖਰ ਉਹ ਇੱਦਾਂ ਕਿਉਂ ਕਰ ਰਹੇ ਸੀ। ਮੈਂ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ ਅਤੇ ਦਸ ਮਿੰਟ ਬਾਅਦ ਉਹ ਸਿੱਧੇ ਹੋ ਗਏ ਅਤੇ ਕਹਿਣ ਲੱਗੇ ਕਿ ਹੁਣ ਤੇਰੇ ਹੱਥਾਂ ਨੂੰ ਤੇਲ ਲੱਗ ਹੀ ਗਿਆ, ਤੂੰ ਮੇਰੇ ਲੱਤਾਂ ਦੀ ਅਤੇ ਪੈਰਾਂ ਦੀ ਮਾਲਿਸ਼ ਵੀ ਕਰ ਦੇ। ਇਹ ਸੁਣ ਕੇ ਮੈਂ ਹੋਰ ਜ਼ਿਆਦਾ ਗੁੱਸੇ ਵਿੱਚ ਆ ਗਈ, ਪਰ ਮੈਂ ਕੁਝ ਕਰ ਨਹੀਂ ਸਕਦੀ ਸੀ। ਮੈਂ ਉਹਨਾਂ ਦੀ ਹਰ ਗੱਲ ਮੰਨ ਰਹੀ ਸੀ ਅਤੇ ਉਹਨਾਂ ਦੀ ਮਾਲਿਸ਼ ਕਰ ਰਹੀ ਸੀ। ਇੱਕ ਪਾਸੇ ਮੇਰਾ ਦਿਲ ਰੋਹਨ ਤੋਂ ਬਿਨਾਂ ਨਹੀਂ ਲੱਗ ਰਿਹਾ ਸੀ। ਹਜੇ ਰੋਹਨ ਨੂੰ ਗਏ ਦੋ ਦਿਨ ਹੀ ਹੋਏ ਸੀ ਤੇ ਮੇਰਾ ਉਸ ਤੋਂ ਬਿਨਾਂ ਇੰਨਾ ਬੁਰਾ ਹਾਲ ਸੀ।
ਜਦੋਂ ਕਿ ਮੇਰੀ ਸੱਸ ਨੂੰ ਗਏ ਛੇ ਮਹੀਨੇ ਹੋ ਗਏ ਸੀ, ਫਿਰ ਮੇਰੇ ਸਹੁਰੇ 'ਤੇ ਕੀ ਬੀਤਦੀ ਹੋਊਗੀ। ਇਹ ਗੱਲ ਜਦੋਂ ਮੇਰੇ ਦਿਲ ਵਿੱਚ ਆਈ ਤਾਂ ਮੇਰਾ ਦਿਲ ਉਦਾਸ ਹੋ ਗਿਆ ਤੇ ਮੈਂ ਮਾਲਿਸ਼ ਵਿੱਚੇ ਛੱਡ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮੇਰਾ ਸਹੁਰਾ ਮੇਰੇ ਪਿੱਛੇ ਪਿੱਛੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, ਮੀਨਾ ਕੀ ਹੋਇਆ, ਤੂੰ ਮਾਲਿਸ਼ ਵਿੱਚੇ ਛੱਡ ਦਿੱਤੀ, ਤੂੰ ਠੀਕ ਵੀ ਹੈ, ਤੂੰ ਆਪਣੇ ਕਮਰੇ ਵਿੱਚ ਕਿਉਂ ਆ ਗਈ? ਕੀ ਤੈਨੂੰ ਰੋਹਨ ਦੀ ਦੀ ਯਾਦ ਆ ਰਹੀ ਹੈ ਤੇ ਤੇਰਾ ਦਿਲ ਉਸ ਤੋਂ ਬਿਨਾਂ ਨਹੀਂ ਲੱਗ ਰਿਹਾ? ਤਾਂ ਤੂੰ ਮੈਨੂੰ ਦੱਸ ਦੇ, ਮੈਂ ਤੈਨੂੰ ਆਪਣੀ ਧੀ ਮੰਨਦਾ ਤੇ ਉਹ ਵੀ ਤੂੰ ਮੇਰੀ ਲਾਡਲੀ ਧੀ ਹੈ ਤੇ ਤੈਨੂੰ ਮੈਂ ਬਿਲਕੁਲ ਵੀ ਦੁਖੀ ਨਹੀਂ ਦੇਖ ਸਕਦਾ। ਮੈਂ ਉਹਨਾਂ ਦੇ ਪੈਰਾਂ ਵਿੱਚ ਗਿਰ ਗਈ ਤੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਬਾਰੇ ਬਹੁਤ ਗਲਤ ਸੋਚ ਲਿਆ ਸੀ। ਮੈਂ ਤੁਹਾਨੂੰ ਗਲਤ ਸਮਝਿਆ ਕਿ ਤੁਸੀਂ ਮੇਰੇ 'ਤੇ ਬੁਰੀ ਨਜ਼ਰ ਰੱਖਦੇ ਹੋ। ਮੈਂ ਜਿੰਨਾ ਗਲਤ ਤੁਹਾਡੇ ਬਾਰੇ ਸੋਚ ਰਹੀ ਸੀ, ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋ ਰਹੀ ਹੈ। ਇਸ ਲਈ ਮੈਂ ਤੁਹਾਡੇ ਤੋਂ ਦੂਰੀ ਬਣਾ ਰਹੀ ਸੀ ਕਿ ਤੁਸੀਂ ਮੈਨੂੰ ਗਲਤ ਨਜ਼ਰਾਂ ਨਾਲ ਘੂਰਦੇ ਹੋ, ਪਰ ਹੁਣ ਮੈਨੂੰ ਸਮਝ ਆ ਗਿਆ ਕਿ ਰੋਹਨ ਨੂੰ ਗਏ ਦੋ ਦਿਨ ਹੋਏ ਨੇ, ਮੇਰੀ ਇੰਨੀ ਹਾਲਤ ਖਰਾਬ ਹੈ ਤੇ ਮੰਮੀ ਨੂੰ ਗਏ ਤਾਂ ਛੇ ਮਹੀਨੇ ਹੋ ਗਏ, ਤੁਹਾਡੇ 'ਤੇ ਕੀ ਬੀਤਦੀ ਹੋਊਗੀ। ਮੈਂ ਤੁਹਾਡਾ ਦਿਲ ਦੁਖੀ ਕੀਤਾ ਤੇ ਮੈਨੂੰ ਮਾਫ਼ ਕਰ ਦਿਓ। ਮੈਂ ਹੁਣ ਤੋਂ ਬਾਅਦ ਤੁਹਾਡਾ ਧਿਆਨ ਰੱਖਾਂਗੀ ਤੇ ਹਮੇਸ਼ਾ ਤੁਹਾਡੀ ਧੀ ਬਣ ਕੇ ਹੀ ਤੁਹਾਡੀ ਸੇਵਾ ਕਰਾਂਗੀ। ਜਦੋਂ ਮੈਂ ਇਹ ਗੱਲ ਉਹਨਾਂ ਨੂੰ ਕਹੀ ਤਾਂ ਉਹ ਬਹੁਤ ਖੁਸ਼ ਹੋ ਗਏ ਸੀ। ਦੋਸਤੋ, ਬਜ਼ੁਰਗ ਘਰ ਦੀ ਸ਼ਾਨ ਹੁੰਦੇ ਨੇ, ਉਹਨਾਂ ਦੀ ਇੱਜ਼ਤ ਕਰੋ ਤੇ ਉਹਨਾਂ ਦੀ ਕਦਰ ਕਰੋ, ਕਿਉਂਕਿ ਇੱਕ ਬਜ਼ੁਰਗ ਇਨਸਾਨ ਬੱਚਿਆਂ ਵਾਂਗ ਹੋ ਜਾਂਦਾ। ਉਹਨਾਂ ਦੀ ਸੇਵਾ ਕਰਨੀ ਤੇ ਧਿਆਨ ਰੱਖਣਾ ਤੁਹਾਡਾ ਫਰਜ਼ ਹੈ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ।